ਮੇਰਾ ਨਾਮ ਬਿੰਦਰਪਾਲ ਕੌਰ ਭਦੌੜ। ਇਹ ਅਸੀਂ ਤਾਂ ਕਰ ਰਹੇ ਹਾਂ, ਜਿਹੜੇ ਵੀ ਦੁਕਾਨਦਾਰ ਵੀਰਾਂ ਨੂੰ ਐਂ ਲੱਗਦਾ ਸੀ ਜਾਂ ਭਾਵੇਂ ਇੱਥੇ ਵਪਾਰੀ ਵਰਗ ਆ, ਭਾਵੇਂ ਦੁਕਾਨਦਾਰ ਆ, ਜਿਵੇਂ ਕਿ ਕਿਸਾਨਾਂ ਨੂੰ ਮੰਡੀਆਂ 'ਚ ਰੋਲਿਆ ਗਿਆ ਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਦੁਕਾਨਾਂ ਦਾ ਭੋਗ ਪਾਉਣਾ, ਵੱਡੇ ਮਾਲ ਖੁੱਲ੍ਹ ਜਾਣੇ ਆ ਇੱਥੇ। ਜਿਹੜੇ ਆ ਵੱਡੇ ਵੱਡੇ ਹਾਈਵੇ ਕੈਂਪੀ ਵਰਗੇ ਰੋਡ ਬਣ ਰਹੇ ਆ, ਉਹ ਇਹਨਾਂ ਦੇ ਮੁਨਾਫਿਆਂ ਲਈ ਖੁੱਲ੍ਹ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਵੱਡੇ ਵੱਡੇ ਮਾਲ ਖੁੱਲ੍ਹਣੇ ਆ, ਜਿਨ੍ਹਾਂ ਦੀ ਆਵਾਜਾਈ ਦੇ ਵਿੱਚ ਕੱਚੇ ਮਾਲ ਤੇ ਪੱਕੇ ਮਾਲ ਦੀ ਢੋਆ ਢੁਆਈ ਹੋਇਆ ਕਰਨੀ ਆ। ਉਸ ਕਰਕੇ ਅਸੀਂ ਲੀਫਲੈਟ ਰਾਹੀਂ ਇਹ ਦੁਕਾਨਦਾਰ ਵੀਰਾਂ ਨੂੰ ਜਗਾਉਣ ਆਏ ਆ। ਜਿਹੜਾ ਹੱਥ ਪਰਚਾ ਦਿੱਤਾ, ਇਹਨਾਂ ਨੂੰ ਦੱਸਿਆ ਵੀ ਜਿਹੜੀ ਵੱਡੀ ਲੁੱਟ ਹੋਣੀ ਆ, ਕਿਸੇ ਦੇ ਵਿਆਹ ਦਾ ਸਮਾਨ ਆ, ਜੇ ਇੱਕ ਮਾਲ ਦੇ ਵਿੱਚ ਕਿਸਾਨ ਭਾਵੇਂ ਮਜ਼ਦੂਰ ਸਮਾਨ ਖਰੀਦਣ ਵੜ ਗਿਆ, ਸਾਰੀ ਖਰੀਦੋ ਫਰੋਖਤ ਇੱਕ ਮਾਲ ਤੋਂ ਹੋ ਜਾ ਕਰਨੀ ਆ। ਵੀ ਇੱਥੇ ਛੋਟੇ ਦੁਕਾਨਦਾਰ ਤੇ ਵਪਾਰੀਆਂ ਦਾ ਭੋਗ ਪੈ ਜਾਣਾ, ਨਾਲ ਸਾਡੇ ਜਿਹੜੇ ਰੇਹੜੀ ਚਾਲਕ ਵੀਰ ਆ, ਉਹਨਾਂ ਦਾ ਭੋਗ ਵੀ ਇਹਨਾਂ ਨੇ ਰੁਜ਼ਗਾਰ ਤੇ ਡਾਕਾ ਗਾ ਵੱਡਾ। ਇਸ ਕਰਕੇ ਅਸੀਂ ਇਹਨਾਂ ਨੂੰ ਜਾਗਰਤ ਕਰਨ ਆਏ ਆ ਵੀ ਤੁਹਾਨੂੰ ਉੱਠਣ ਦੀ ਲੋੜ ਆ, ਆਪੋ ਆਪਦੀਆਂ ਜਥੇਬੰਦੀਆਂ ਬਣਾਓ, ਆ ਕੇ ਇਸ ਘੋਲ ਦਾ ਹਿੱਸਾ ਬਣੋ। ਜਿਸ ਕਰਕੇ ਉਗਰਾਹਾਂ ਜਥੇਬੰਦੀ ਦੇ ਆਗੂ ਘਰ ਘਰ ਜਾ ਕੇ, ਦੁਕਾਨ ਦੁਕਾਨ ਤੇ ਤੁਹਾਨੂੰ ਸੁਚੇਤ ਕਰਨ ਆਏ ਆ।
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਅਸੀਂ ਇੱਕ ਹੱਥ ਪਰਚਾ ਵੰਡ ਰਹੇ ਹਾਂ ਬਾਜ਼ਾਰ ਦੇ ਵਿੱਚ, ਜਿਹੜਾ ਕਿ ਬਾਜ਼ਾਰ ਸ਼ਹਿਰ ਨਿਵਾਸੀਆਂ ਨੂੰ ਦੱਸਣ ਆਏ ਹਾਂ ਕਿ ਵੱਡੀਆਂ ਐਮਾਜ਼ੋਨ ਵਰਗੀਆਂ, ਫਲਿੱਪਕਾਰਟ ਵਰਗੀਆਂ, ਵਾਲਮਾਰਟ ਵਰਗੀਆਂ ਕੰਪਨੀਆਂ ਆ ਰਹੀਆਂ ਭਾਰਤ 'ਚ ਤੇ ਇੱਥੋਂ ਦੇ ਹਾਕਮ ਸਾਰੇ ਵੋਟਾਂ ਵਾਲੇ ਲਿਆ ਰਹੇ ਹੈ। ਉਹਨਾਂ ਨੇ ਆਹ ਸਾਰੇ ਬਾਜ਼ਾਰ ਤਬਾਹ ਕਰ ਦੇਣੇ ਆ। ਇਹ ਉਹਨਾਂ ਨੂੰ ਸੁਚੇਤ ਕਰਨ ਆਏ ਆ ਵੀ ਆਓ ਰਲ ਕੇ ਹੰਭਲਾ ਮਾਰ ਕੇ ਇਹਨਾਂ ਕੰਪਨੀਆਂ ਨੂੰ ਵਾਪਸ ਕਰੀਏ ਤੇ ਉਹਨਾਂ ਸਮਝੌਤਿਆਂ ਨੂੰ, ਉਹਨਾਂ ਨੀਤੀਆਂ ਨੂੰ ਰੱਦ ਕਰਾ ਕੇ ਜਿਹੜੀਆਂ ਇਹ ਲਿਆ ਰਹੀਆਂ। ਕਿਉਂਕਿ ਜੇ ਮੈਂ ਇੱਕੋ ਹੀ ਕੰਪਨੀ ਦੀ ਉਦਾਹਰਨ ਦੇ ਦਿਆਂ, ਜੋ ਐਮਾਜ਼ੋਨ ਕੰਪਨੀ ਹੈ, 1624 ਕਰੋੜ ਇੱਕ ਦਿਨ ਦਾ ਸ਼ੁੱਧ ਮੁਨਾਫਾ ਹੈ ਉਹਦਾ, ਤੇ ਜੋ ਭਾਰਤ 'ਚ 500 ਕਰੋੜ ਰੁਪਈਆ ਰੋਜ਼ ਘਾਟਾ ਪਾ ਕੇ ਵੀ ਆਪਦਾ ਮਾਲ ਵੇਚ ਦੂ, ਤਾਂ 6 ਮਹੀਨਿਆਂ ਸਾਰਾ ਕੁਝ ਤਬਾਹ ਕਰਕੇ ਤੇ ਉਸ ਤੋਂ ਬਾਅਦ ਉਹ ਸਾਰਾ ਕੁਝ ਮੜਵਾ ਕੇ ਲੈ ਜੂ, ਲੁੱਟ ਕੇ ਲੈ ਜੂ ਸਾਡੇ ਲਈ।
ਪ੍ਰਧਾਨ ਜੀ, ਇਕੱਲਾ ਬਰਨਾਲਾ ਸ਼ਹਿਰ ਵਿੱਚ ਕਰ ਰਹੇ ਹੋ?
ਇਹ ਸਾਰੇ ਸ਼ਹਿਰਾਂ 'ਚ ਵੰਡਾਂਗੇ, ਪਰ ਜਿਮਨੀ ਚੋਣ ਕਰਕੇ ਇੱਥੇ ਵੰਡਿਆ ਗਿਆ ਹੈ।
ਮੇਰਾ ਨਾਮ ਬਿੰਦਰਪਾਲ ਕੌਰ ਭਦੌੜ। ਇਹ ਅਸੀਂ ਤਾਂ ਕਰ ਰਹੇ ਹਾਂ, ਜਿਹੜੇ ਵੀ ਦੁਕਾਨਦਾਰ ਵੀਰਾਂ ਨੂੰ ਐਂ ਲੱਗਦਾ ਸੀ ਜਾਂ ਭਾਵੇਂ ਇੱਥੇ ਵਪਾਰੀ ਵਰਗ ਆ, ਭਾਵੇਂ ਦੁਕਾਨਦਾਰ ਆ, ਜਿਵੇਂ ਕਿ ਕਿਸਾਨਾਂ ਨੂੰ ਮੰਡੀਆਂ 'ਚ ਰੋਲਿਆ ਗਿਆ ਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਦੁਕਾਨਾਂ ਦਾ ਭੋਗ ਪਾਉਣਾ, ਵੱਡੇ ਮਾਲ ਖੁੱਲ੍ਹ ਜਾਣੇ ਆ ਇੱਥੇ। ਜਿਹੜੇ ਆ ਵੱਡੇ ਵੱਡੇ ਹਾਈਵੇ ਕੈਂਪੀ ਵਰਗੇ ਰੋਡ ਬਣ ਰਹੇ ਆ, ਉਹ ਇਹਨਾਂ ਦੇ ਮੁਨਾਫਿਆਂ ਲਈ ਖੁੱਲ੍ਹ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਵੱਡੇ ਵੱਡੇ ਮਾਲ ਖੁੱਲ੍ਹਣੇ ਆ, ਜਿਨ੍ਹਾਂ ਦੀ ਆਵਾਜਾਈ ਦੇ ਵਿੱਚ ਕੱਚੇ ਮਾਲ ਤੇ ਪੱਕੇ ਮਾਲ ਦੀ ਢੋਆ ਢੁਆਈ ਹੋਇਆ ਕਰਨੀ ਆ। ਉਸ ਕਰਕੇ ਅਸੀਂ ਲੀਫਲੈਟ ਰਾਹੀਂ ਇਹ ਦੁਕਾਨਦਾਰ ਵੀਰਾਂ ਨੂੰ ਜਗਾਉਣ ਆਏ ਆ। ਜਿਹੜਾ ਹੱਥ ਪਰਚਾ ਦਿੱਤਾ, ਇਹਨਾਂ ਨੂੰ ਦੱਸਿਆ ਵੀ ਜਿਹੜੀ ਵੱਡੀ ਲੁੱਟ ਹੋਣੀ ਆ, ਕਿਸੇ ਦੇ ਵਿਆਹ ਦਾ ਸਮਾਨ ਆ, ਜੇ ਇੱਕ ਮਾਲ ਦੇ ਵਿੱਚ ਕਿਸਾਨ ਭਾਵੇਂ ਮਜ਼ਦੂਰ ਸਮਾਨ ਖਰੀਦਣ ਵੜ ਗਿਆ, ਸਾਰੀ ਖਰੀਦੋ ਫਰੋਖਤ ਇੱਕ ਮਾਲ ਤੋਂ ਹੋ ਜਾ ਕਰਨੀ ਆ। ਵੀ ਇੱਥੇ ਛੋਟੇ ਦੁਕਾਨਦਾਰ ਤੇ ਵਪਾਰੀਆਂ ਦਾ ਭੋਗ ਪੈ ਜਾਣਾ, ਨਾਲ ਸਾਡੇ ਜਿਹੜੇ ਰੇਹੜੀ ਚਾਲਕ ਵੀਰ ਆ, ਉਹਨਾਂ ਦਾ ਭੋਗ ਵੀ ਇਹਨਾਂ ਨੇ ਰੁਜ਼ਗਾਰ ਤੇ ਡਾਕਾ ਗਾ ਵੱਡਾ। ਇਸ ਕਰਕੇ ਇੱਥੇ ਇਹਨਾਂ ਨੂੰ ਜਾਗਰਤ ਕਰਨ ਆਏ ਆ ਵੀ ਤੁਹਾਨੂੰ ਉੱਠਣ ਦੀ ਲੋੜ ਆ, ਆਪੋ ਆਪਦੀਆਂ ਜਥੇਬੰਦੀਆਂ ਬਣਾਓ, ਆ ਕੇ ਇਸ ਘੋਲ ਦਾ ਹਿੱਸਾ ਬਣੋ, ਜਿਸ ਕਰਕੇ ਉਗਰਾਹਾਂ ਜਥੇਬੰਦੀ ਦੇ ਆਗੂ ਘਰ ਘਰ ਜਾ ਕੇ, ਦੁਕਾਨ ਦੁਕਾਨ ਤੇ ਤੁਹਾਨੂੰ ਸੁਚੇਤ ਕਰਨ ਆਏ ਆ।
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਅਸੀਂ ਇੱਕ ਹੱਥ ਪਰਚਾ ਵੰਡ ਰਹੇ ਹਾਂ ਬਾਜ਼ਾਰ ਦੇ ਵਿੱਚ, ਜਿਹੜਾ ਕਿ ਬਾਜ਼ਾਰ ਸ਼ਹਿਰ ਨਿਵਾਸੀਆਂ ਨੂੰ ਦੱਸਣ ਆਏ ਹਾਂ ਕਿ ਵੱਡੀਆਂ ਐਮਾਜ਼ੋਨ ਵਰਗੀਆਂ, ਫਲਿੱਪਕਾਰਟ ਵਰਗੀਆਂ, ਵਾਲਮਾਰਟ ਵਰਗੀਆਂ ਕੰਪਨੀਆਂ ਆ ਰਹੀਆਂ ਭਾਰਤ 'ਚ ਤੇ ਇੱਥੋਂ ਦੇ ਹਾਕਮ ਸਾਰੇ ਵੋਟਾਂ ਵਾਲੇ ਲਿਆ ਰਹੇ ਹੈ। ਉਹਨਾਂ ਨੇ ਆਹ ਸਾਰੇ ਬਾਜ਼ਾਰ ਤਬਾਹ ਕਰ ਦੇਣੇ ਆ। ਇਹ ਉਹਨਾਂ ਨੂੰ ਸੁਚੇਤ ਕਰਨ ਆਏ ਆ ਵੀ ਆਓ ਰਲ ਕੇ ਹੰਭਲਾ ਮਾਰ ਗਏ, ਇਹਨਾਂ ਕੰਪਨੀਆਂ ਨੂੰ ਵਾਪਸ ਕਰੀਏ ਤੇ ਉਹਨਾਂ ਸਮਝੌਤਿਆਂ ਨੂੰ, ਉਹਨਾਂ ਨੀਤੀਆਂ ਨੂੰ ਰੱਦ ਕਰਾ ਕੇ ਜਿਹੜੀਆਂ ਇਹ ਲਿਆ ਰਹੀਆਂ। ਕਿਉਂਕਿ ਜੇ ਮੈਂ ਇੱਕੋ ਹੀ ਕੰਪਨੀ ਦੀ ਉਦਾਹਰਨ ਦੇ ਦਿਆਂ, ਜੋ ਐਮਾਜ਼ੋਨ ਕੰਪਨੀ ਹੈ, 1624 ਕਰੋੜ ਇੱਕ ਦਿਨ ਦਾ ਸ਼ੁੱਧ ਮੁਨਾਫਾ ਹੈ ਉਹਦਾ, ਤੇ ਜੋ ਭਾਰਤ 'ਚ 500 ਕਰੋੜ ਰੁਪਈਆ ਰੋਜ਼ ਘਾਟਾ ਪਾ ਕੇ ਵੀ ਆਪਦਾ ਮਾਲ ਵੇਚ ਦੂ, ਤਾਂ 6 ਮਹੀਨਿਆਂ ਸਾਰਾ ਕੁਝ ਤਬਾਹ ਕਰਕੇ ਤੇ ਉਸ ਤੋਂ ਬਾਅਦ ਉਹ ਸਾਰਾ ਕੁਝ ਮੜਵਾ ਕੇ ਲੈ ਜੂ, ਲੁੱਟ ਕੇ ਲੈ ਜੂ ਸਾਡੇ ਲਈ।
ਪ੍ਰਧਾਨ ਜੀ, ਇਕੱਲਾ ਬਰਨਾਲਾ ਸ਼ਹਿਰ 'ਚ ਕਰ ਰਹੇ ਹੋ ਜਾਂ ਪੂਰੇ ਪੰਜਾਬ ਜ਼ਿਲ੍ਹੇ?
ਇਹ ਸਾਰੇ ਸ਼ਹਿਰਾਂ 'ਚ ਵੰਡਾਂਗੇ, ਪਰ ਜਿਮਨੀ ਚੋਣ ਕਰਕੇ ਇੱਥੇ ਵੰਡਿਆ ਗਿਆ।